परम सत्कारिय दोस्तों मैं आ तौडा अपना लेखक ते पत्रकार राम सिंह ਢਿਲੋਂ मैं इस वक्त खन्ना शहर जो के एशिया दी ਸਭ ਤੋਂ ਵੱਡੀ ਅਨਾਜ ਮੰਡੀ ਹੈ ਉਹਦੇ ਨਜ਼ਦੀਕ ਪਿੰਡ ਹਰਿਉ ਕਲਾਂ ਦੇ ਵਿੱਚ ਖੜਾ ਇਹੀ ਮੇਰਾ ਪਿੰਡ ਹੈ ਜੱਦੀ ਪਿੰਡ ਔਰ ਮੈਂ ਕਿਸਾਨ ਦਾ ਪੁੱਤਰ ਹਾਂ ਤੇ ਮੈਂ ਨਰਿੰਦਰ ਸਿੰਘ ਕਪੂਰ ਕੋਲ ਪੜਿਆ ਉਹਨਾਂ ਦੀ ਸੰਗਤ ਨੂੰ ਮਾਣਿਆ ਉਹਨਾਂ ਦੇ ਵਿਚਾਰਾਂ ਨੂੰ ਬੜੀ ਬਰੀਕੀ ਦੇ ਨਾਲ ਸੁਣਿਆ ਜਦੋਂ ਉਹ ਸਾਡੀ ਕਲਾਸ ਵਿੱਚ ਬੋਲਦੇ ਸੀ ਜਦੋਂ ਮੈਂ ਮਾਸਟਰ ਡਿਗਰੀ ਕਰ ਰਿਹਾ ਸੀ ਔਰ ਅਸੀਂ ਧੰਨ ਹੋ ਗਏ ਉਹਨਾਂ ਕੋਲ ਕੋ ਪੜ੍ਹ ਕੇ ਬਹੁਤ ਵੱਡੀ ਗੱਲ ਹੈ ਕਿ ਮੈਨੂੰ ਇਸ ਤਰ੍ਹਾਂ ਦੇ ਵਿਦਵਾਨਾਂ ਕੋਲ ਪੜ੍ਹਨ ਦਾ ਮੌਕਾ ਮਿਲਿਆ ਜਿਦੇ ਚ ਨਰਿੰਦਰ ਸਿੰਘ ਕਪੂਰ ਡਾਕਟਰ ਰਤਨ ਸਿੰਘ ਜੱਗੀ ਭਪਿੰਦਰ ਸਿੰਘ ਖਹਿਰਾ ਦਲੀਪ ਕੌਰ ਟਿਵਾਣਾ ਤੇ ਇਹ ਬੜੇ ਵੱਡੇ ਵਿਦਵਾਨ ਸੀ ਉਸ ਵੇਲੇ ਦੇ ਸਨ 80 ਤੋਂ ਲੈ ਕੇ 90 95 ਤੱਕ ਦੀ ਗੱਲ ਹੈਗੀ ਹੈ ਤੇ ਦੋਸਤੋ ਮੈਂ ਕਪੂਰ ਸਾਹਿਬ ਬਾਰੇ ਜੇ ਗੱਲ ਕਰਾਂ ਤਾਂ ਇਹ ਹੈ ਕਿ ਨਜਵਾਨ ਨੇ ਕਪੂਰ ਸਾਹਿਬ ਉਸ ਵੇਲੇ ਵੀ ਹਮੇਸ਼ਾ ਜੋਸ਼ ਨੇ আর ਪੂਰੇ ਅਲਰਟ ਤੇ ਪਾਵੇਂ ਕਿ ਉਹ کافی ਮਰਦੇ ਹੋਗੇ ਨੇ ਰਟਾਇਰ ਹੋਗੇ ਨੇ ਪਰ ਉਹ ਇਸ ਤਰ੍ਹਾਂ ਲੱਗਦੇ ਨੇ ਗੱਲ ਕਰਦੇ ਜਿਵੇਂ ਉਹ 25 ਸਾਲ ਦੇ ਹੋਣ ਕਹਿੰਦੇ ਨੇ ਤਿੰਨ ਤਰ੍ਹਾਂ ਦੇ ਵਿਅਕਤੀ ਕਦੇ ਬੁੱਢੇ ਨਹੀਂ ਹੁੰਦੇ ਇੱਕ ਤਾਂ ਗੁਰਮਖ ਬੁੱਢੇ ਨਹੀਂ ਹੁੰਦੇ ਦੂਸਰੇ ਵਿਦਵਾਨ ਬੁੱਢੇ ਨਹੀਂ ਹੁੰਦੇ ਤੇ ਤੀਸਰੇ ਸੂਰ ਮੇ ਲੋਕ ਬੁੱਢੇ ਨਹੀਂ ਹੁੰਦੇ ਤੇ ਇਸ ਕਰਕੇ ਮੈਂ ਇਹਨਾਂ ਲੋਕਾਂ ਦੀ ਸੰਗਤ ਮਾਣੀ ਹੈ ਤੇ ਉਹ ਸੰਗਤ ਐਸੀ ਮਾਣੀ ਮੈਂ ਪੜਦੇ-ਪੜਦੇ ਕਲਾਸ ਦੇ ਵਿੱਚ ਜਦੋਂ ਸਾਨੂੰ ਕਲਾਸ ਪੜਾਉਂਦੇ ਸੀ ਅਸੀਂ 50 ਸਟੂਡੈਂਟ ਸੀਗੇ ਉਸ ਵੇਲੇ ਤੇ ਜਦੋਂ ਕਪੂਰ ਸਾਹਿਬ ਸਾਡੀ ਕਲਾਸ ਚ ਐਂਟਰ ਕਰਦੇ ਸੀ ਬੜੀ ਹੈਰਾਨੀ ਦੀ ਗੱਲ ਹੈ ਤੇ ਆਲੀ ਦੁਆਲੇ ਦੀ ਕਲਾਸਾਂ ਦੇ ਬੱਚੇ ਵੀ ਲੜਕੇ ਲੜਕੀਆਂ ਵੀ ਉਹਨਾਂ ਦੀ ਕਲਾਸ ਚ ਆ ਕੇ ਬੈਠ ਜਾਂਦੇ ਸੀ 45 ਮਿੰਟ ਦਾ ਪੀਰੀਅਡ ਹੁੰਦਾ ਤੇ ਕਪੂਰ ਸਾਹਿਬ ਘੰਟਾ-ਘੰਟਾ ਬੋਲਦੇ ਰਹਿੰਦੇ ਟਾਈਮ ਦਾ ਕੋਈ ਮਤਲਬ ਨਹੀਂ ਉਹਨਾਂ ਨੇ ਯਾਸਤਰਾਂ ਦੀ ਗੱਲ ਕਰਨੀ ਐਸ ਤਰ੍ਹਾਂ ਦਾ ਆਨੰਦ ਦੇਣਾ ਐਸ ਤਰ੍ਹਾਂ ਸਿਧਾਂਤਕ ਨਜ਼ਰੀਆ ਦੇਣਾ ਸਾਡਾ ਕਦੇ ਵੀ ਮਨ ਨਹੀਂ ਕੀਤਾ ਕਿ ਅਸੀਂ ਉਹਨਾਂ ਦੀ ਕਲਾਸ ਮਿਸ ਕਰੀਏ ਅਸੀਂ ਸੋ ਕੋਡੀ ਕਾਸੀ ਕੇ ਕਦੋਂ ਨਰਿੰਦਰ ਸਿੰਘ ਕਪੂਰ ਦੀ ਕਲਾਸ ਆਏਗੀ ਤੇ ਕਪੂਰ ਸਾਹਿਬ ਸਾਨੂੰ ਪੜਾਉਣਗੇ ਤੇ ਉਹ ਜੋ ਆਨੰਦ ਸੀ ਉਹਨਾਂ ਤੋਂ ਉਹਨਾਂ ਤੋਂ ਸੁਣਨ ਦਾ ਖੁਦ ਸੁਣਨ ਦਾ ਉਹਦਾ ਸਾਡੇ ਤੇ ਇਨਾ ਪ੍ਰਭਾਵ ਪਿਆ ਤੇ ਉਹ ਹੁਣ ਤੱਕ ਵਰਕਰਾਰ ਹੈ ਤੇ ਮੈਂ ਜਦੋਂ ਯੂਨੀਵਰਸਿਟੀ ਸਟਡੀ ਡਿਗਰੀਆਂ ਕਰਨ ਤੋਂ ਬਾਅਦ ਉਸ ਤੋਂ ਬਾਅਦ ਵੀ ਮੈਂ ਸੰਪਰਕ ਰੱਖਿਆ ਕੁਦਰਤੀ ਗੱਲ ਹੈ ਉਹਦੋਂ ਖੜਕੂ ਲੜ ਚਲਦੀ ਸੀ ਤੇ ਮੈਂ ਉਹਨਾਂ ਨੂੰ ਲਗਾਤਾਰ ਚਿੱਠੀਆਂ ਲਿਖਦਾ ਸੀ ਮੋਬਾਈਲ ਫੋਨ ਦਾ ਤਾਂ ਉਹ ਦੌਰ ਸਿਸਟਮ ਨਹੀਂ ਸੀ ਤੇ ਲਗਾਤਾਰ ਚਿੱਠੀਆਂ ਲਿਖਦਾ ਸੀ ਇੱਕ ਘਟਨਾ ਮੈਂ ਤੁਹਾਨੂੰ ਦੱਸਦਾ ਇੱਕ ਵਾਰੀ ਮੈਂ ਬਿਮਾਰ ਹੋ ਗਿਆ ਤੇ ਉਸ ਬਿਮਾਰੀ ਤਨ ਮਹੀਨੇ ਚ ਮੈਂ ਉਹਨਾਂ ਨੂੰ ਖਤ ਨਹੀਂ ਲਿਖ ਸਕਿਆ ਤੇ ਮੈਂ ਕਪੂਰ ਸਾਹਿਬ ਨੂੰ ਲਿਖਿਆ ਖਤ ਵੀ ਸਰ ਮੈਂ ਬਿਮਾਰ ਹੋ ਗਿਆ ਸੀ ਆ ਇਸ ਕਰਕੇ ਤੁਹਾਨੂੰ ਖਤ ਨਹੀਂ ਲਿਖ ਸਕਿਆ ਤੇ ਉਹਨਾਂ ਦਾ ਇੱਕਦਮ ਜਵਾਬ ਵਾਪਸ ਆਇਆ ਉਹ ਲਿਖਿਆ ਸੀਗਾ ਉਹਨਾਂ ਨੇ ਆਪਣੀ ਚਿੱਠੀ ਦੇ ਵਿੱਚ ਕਿ ਨੌਜਵਾਨਾਂ ਨੂੰ ਬਿਮਾਰ ਹੋਣ ਦਾ ਕੋਈ ਅੱਕ ਨਹੀਂ ਬਿਮਾਰ ਉਹ ਹੁੰਦੇ ਨੇ ਜਿਨ੍ਹਾਂ ਨੂੰ ਬਿਮਾਰ ਹੋਣ ਦਾ ਵੇਹਲ ਹੁੰਦਾ ਤੂੰ ਇੱਕ ਤਰੀਕ ਮਿਥ ਲੈ ਉਸ ਤਰੀਕ ਤੋਂ ਬਾਅਦ ਬਾਹਰ ਨਿਕਲ ਜਾ ਕੰਮ ਤੇ ਜਾ ਆਪਣੇ ਤੇ ਮੈਨੂੰ ਨਹੀਂ ਕਹਿਣਾ ਮੈਂ ਬਿਮਾਰ ਹੋ ਗਿਆ ਤੇ ਮੈਨੂੰ ਯਾਦ ਆ ਚੰਗੀ ਤਰ੍ਹਾਂ ਮੈਂ ਮੰਜੇ ਤੇ ਪਿਆ ਸੀਗਾ 3 ਮਹੀਨੇ ਦਾ ਬਿਮਾਰ ਉਸ ਦਿਨ 15 ਜੂਨ ਸੀ ਜਿਸ ਦਿਨ ਕਪੂਰ ਸਾਹਿਬ ਦੀ ਚਿੱਠੀ ਮੈਨੂੰ ਜਵਾਬ ਆਇਆ ਤੇ ਮੈਂ ਇੱਕ ਤਰੀਕ ਮਿਥ ਲਈ 30 ਜੂਨ ਮਗਾ ਚਲੋ 15 ਦਿਨ ਹੋਰ ਪੈਨੇ ਆ ਸਰ ਨੇ ਕਿਹਾ ਸਾਡੇ ਗੁਰੂ ਨੇ ਕਿਹਾ ਉਸਤਾਦ ਨੇ ਕਿਹਾ ਤੇ ਸਾਡੇ ਅਧਿਆਪਕ ਨੇ ਕਿਹਾ ਤੇ ਮੈਂ ਤਾਂ ਮਰਨਾ ਹੀ ਮਰਨਾ ਹੈ ਤੇ ਮੈਂ 30 ਤਰੀਕ ਮਿਸਲੀ ਕਿ 30 ਤਰੀਕ ਤੋਂ ਬਾਅਦ ਮੈਂ ਆਪਣੇ ਕੰਮ ਤੇ ਨਿਕਲ ਜਾਣਾ ਤੇ ਮੈਂ ਕੁਦਰਤੀ ਗੱਲਾਂ ਸੁਣਦੀ ਸਾਰੀ ਐਨਰਜੀ ਆਉਣੀ ਸ਼ੁਰੂ ਹੋ ਗਈ ਮੈਂ ਆਪਣੀ ਖੁਰਾਕ ਥੋੜੀ ਸੈੱਟ ਕੀਤੀ ਥੋੜਾ ਜਿਹਾ ਮਨ ਚਾਰਜ ਕੀਤਾ ਜਦੋਂ 30 ਤਰੀਕ ਆਈ ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਆਪਣੇ ਘਰ ਦੀ ਦੇੜੀ ਚੋਂ ਜੋ ਸਕੂਟਰ ਨੂੰ ਕਿੱਕ ਮਾਰ ਕੇ ਨਿਕਲਿਆ ਤੇ ਮੈਨੂੰ ਲੱਗਦਾ ਹੁਣ 30 35 ਸਾਲ ਹੋ ਗਏ ਹੋਣਗੇ ਤੇ ਹੁਣ ਕਦੇ ਵੀ ਮੈਂ ਇਹ ਮਿਸ ਨਹੀਂ ਕੀਤਾ ਜੇ ਕਦੇ ਬਿਮਾਰ ਵੀ ਹੋ ਜਾ ਤਾਂ ਕਪੂਰ ਸਾਹਿਬ ਦੀ ਉਹੀ ਗੱਲ ਯਾਦ ਆ ਜਾਂਦੀ ਹੈ ਕਿ ਬਿਮਾਰ ਉਹ ਹੁੰਦੇ ਨੇ ਜਿਨ੍ਹਾਂ ਨੂੰ ਬਿਮਾਰ ਹੋਣ ਦਾ ਵੇਹਲ ਹੁੰਦਾ ਹੈ ਤੇ ਇਹ ਬਹਾਨੇ ਨੇ ਬੰਦ ਕਰ ਇਹਨੂੰ ਤੇ ਤੂੰ ਹੁਣ ਕੱਪ ਤੇ ਨਿਕਲ ਜਾ ਔਰ ਬਹੁਤ ਵੱਡੀ ਗਲਤੀ ਮੇਰੇ ਲਈ ਔਰ ਜੇ ਫੇਰ ਮੈਂ ਕਦੇ ਬਿਮਾਰ ਹੋ ਜਾਂਦਾ ਕਦੀ ਬੁਖਾਰ ਹੋ ਜਾਂਦਾ ਕਦੀ ਸਮੱਸਿਆ ਹੋ ਜਾਂਦੀ ਤਾਂ ਖੁਦ ਮੇਰੇ ਬੱਚੇ ਮੈਨੂੰ ਕਹਿੰਦੇ ਵੀ ਡੈਡੀ ਗੱਲ ਸੁਣ ਹੁਣ ਨਾ ਜਦੋਂ ਬਿਮਾਰ ਹੋਣ ਦਾ ਕੋਈ ਹੱਕ ਨਹੀਂ ਹੈਗਾ ਤੂੰ ਉੱਠ ਤੇ ਆਪਣਾ ਕੰਮ ਤੇ ਲੱਗ ਤੇ ਮੈਂ ਉਸ ਤਰ੍ਹਾਂ ਹੀ ਕਰਦਾ ਸੱਚੀ ਮਿੱੱਚੀ ਹੈ ਤੇ ਔਰ ਕੰਮ ਤੇ ਲਗਾਤਾਰ ਹੁਣ ਤੱਕ ਅਸੀਂ ਬਰਕਰਾਰ ਆ ਔਰ ਉਹਨਾਂ ਦੀ એનર્ਜੀ ਉਹਨਾਂ ਦੀ ਸਿੱਖਿਆ ਬਰਕਰਾਰ ਹੈ ਤੇ ਇਹ ਤਾਂ ਹੈਗੀ ਇੱਕ ਸਿੱਖਿਆ ਜਿਹੜੀ ਉਹਨਾਂ ਨੇ ਮੈਨੂੰ ਦਿੱਤੀ ਦੂਸਰਾ ਕਦੀ ਕਦੀ ਅਸੀਂ ਉਹਨਾਂ ਨੂੰ ਯੂਨੀਵਰਸਿਟੀ ਜਾ ਕੇ ਮਿਲਦੇ ਸੀਗੇ ਮੈਂ ਉਹਨਾਂ ਦੀ ਸਾਦਗੀ ਦਾ ਬੜਾ ਕਾਇਲ ਹਾਂ ਕਿ ਯੂਨੀਵਰਸਿਟੀ ਦੇ ਵਿੱਚ ਜਦੋਂ ਉਹ ਹੈੱਡ ਆਫ ਦਾ ਡਿਪਾਰਟਮੈਂਟ ਵੀ ਹੁੰਦੇ ਸੀਗੇ ਤਾਂ ਉਹਨਾਂ ਨੇ ਦੁਪਹਿਰ ਦਾ ਖਾਣਾ ਲਾਂਡ ਦੇ ਵਿੱਚ ਖਾਗੇ ਖਾਣਾ ਤਾਂ ਅਸੀਂ ਮਿਰਣ ਗਏ ਤੇ ਅਸੀਂ ਲੱਭਦੇ ਰਹੇ ਕਪੂਰ ਸਾਹਿਬ ਨੂੰ ਕਿੱਥੇ ਬੈਠੇ ਹੋਣਗੇ ਕਿੱਥੇ ਹੋਣਗੇ ਦਫ਼ਤਰ ਦੇ ਵਿੱਚ ਹੋਣਗੇ ਜਦੋਂ ਅਸੀਂ ਦੇਖਦੇ ਹਾਂ ਆਪਣੇ ਸਾਥੀ ਮੁਲਾਜ਼ਮਾਂ ਦੇ ਨਾਲ ਉਹ ਇੱਕ ਲਾਂਡ ਦੇ ਵਿੱਚ ਬੈਠੇ ਹੋਏ ਨੇ ਡੱਬਾ ਰੋਟੀ ਦਾ ਰੱਖਿਆ ਆ ਤੇ ਵਿਚਾਲੇ ਖਾ ਰਹੇ ਨੇ ਕੋਤ ਉੱਤੇ ਹੀ ਅਸੀਂ ਚਲੇਗੇ ਤੇ ਇਸ ਕੇ ਸਸਤੀ ਕਾਲਜਾ ਉਹਨਾਂ ਨੇ ਪਛਾਣਿਆ ਇਹਦੇ ਠੀਕ ਆਓ ਆਓ ਰੋਟੀ ਖਾਓ ਮੈਂ ਕਿਹਾ ਜੀ ਮਿਹਰਬਾਨੀ ਚਲੋ ਅਸੀਂ ਥੋੜਾ ਦੂਰ ਚਲੇ ਗਏ ਉਸ ਤੋਂ ਬਾਅਦ ਖਾਣਾ ਖਾਣ ਤੋਂ ਬਾਅਦ ਮਿਲੇ ਉਸ ਤੋਂ ਬਾਅਦ ਵੀ ਅਸੀਂ ਕਪੂਰ ਸਾਹਿਬ ਨੂੰ ਬਹੁਤ ਵਾਰੀ ਮਿਲਦੇ ਰਹਾਂ ਜੇ ਵੈਸੇ ਵੀ ਕੋਈ رائے ਲੈਣੀ ਹੋਵੇ ਜਾਂ ਕੋਈ ਗੱਲਬਾਤ ਕਰਨੀ ਹੋਵੇ ਸਮੱਸਿਆ ਆ ਜਵੇ ਤਾਂ ਅਸੀਂ ਕਪੂਰ ਸਾਹਿਬ ਨੂੰ ਫੋਨ ਕਰਦੇ ਹਾਂ ਤਾਂ ਇੰਨਾ ਸਟੀਕ ਜਵਾਬ ਆਉਂਦਾ ਹੈ ਸੱਚੋ ਸੱਚ ਤੇ ਕਮਾਲ ਹੋ ਜਾਂਦੀ ਹੈ ਤੇ ਹੋਰ ਤਾਂ ਹੋਰ ਉਹਨਾਂ ਦੀਆਂ ਜਿੰਨੀਆਂ ਕਿਤਾਬਾਂ ਸੀਗੀਆਂ ਜਿਹਦੇ ਵਿੱਚ ਮਾਲਾ ਮੰਕਿਆ ਬੂਹੇ ਬਾਰੀਆਂ ਤੇ ਹੋਰ ਬਹੁਤ ساری ਉਹਨਾਂ ਦੀਆਂ ਕਿਤਾਬਾਂ ਨੇ ਲਗਭਗ ਸਾਰੀਆਂ ਹੀ ਪੜੀਆਂ ਨੇ ਮੈਂ ਤੇ ਮੇਰੇ ਬੱਚਾ ਨੇ ਔਰ ਮੇਰੇ ਬੱਚੇ ਤੱਕ ਤਰ੍ਹਾਂ ਧਰਮ ਸਮਝਣ ਲੱਗ ਗਏ ਕਿ ਉਹਨਾਂ ਨੂੰ ਬਹੁਤ ਸਾਰੀਆਂ ਉਹਨੇ ਟੂਕਾਂ ਯਾਦ ਰੇ ਜੇ ਕਦੇ ਵੀ ਕੋਈ ਗੱਲ ਆ ਜਾਂਦੀ ਹੈ ਤਾਂ ਉਹਨਾਂ ਦੀ ਟੂਕ ਯਾਦ ਕਰ ਲੈਂਦੇ ਰੋ ਬਿਲਕੁਲ ਉਸ ਤਰ੍ਹਾਂ ਹੀ ਜਿਵੇਂ ਕਿਸੇ ਧਰਮ ਦੀ ਆਪਾਂ ਟੂਕ ਦੀ ਵਿਆਖਿਆ ਕਰਦੇ ਆ ਤਾਂ ਕਪੂਰ ਸਾਹਿਬ ਨੇ ਪੰਜਾਬੀ ਦੇ ਵਿੱਚ ਜੋ ਵਿਆਖਿਆ ਕੀਤੀ ਹੈ ਨਾ ਪੰਜਾਬ ਦੇ ਵਿੱਚ ਤੇ ਇੱਕ ਤਰ੍ਹਾਂ ਅਮਰ ਹੋ ਗਏ ਨੇ ਇਹ ਬਹੁਤ ਵੱਡੀ ਗੱਲ ਹੈ ਤੇ ਇਸ ਨੂੰ ਨੂੰ ਸਲਾਮ ਕਰਦੇ ਆ ਮੇਰੇ ਨਜ਼ਦੀਕੀ ਸਾਥੀ ਪ੍ਰੋਫੈਸਰ ਹਰਪਾਲ ਸਿੰਘ ਭੱਟੀ ਉਹ ਵੀ ਇਹਨਾਂ ਦੇ ਸਟੂਡੈਂਟ ਰਹੇ ਨੇ ਤੇ ਉਹ ਵੀ ਬੜਾ ਮਾਣ ਕਰਦੇ ਨੇ ਇਸ ਵੇਲੇ ਇਸ ਕਾਲਜ ਖੰਨਾ ਦੇ ਵਿੱਚ ਪੰਜਾਬੀ ਡਿਪਾਰਟਮੈਂਟ ਹੈੱਡ ਆਫ ਦਿ ਡਿਪਾਰਟਮੈਂਟ ਆ ਤੇ ਹੋਰ ਵੀ ਉਹਨਾਂ ਦੇ ਬਹੁਤ ਸਾਰੇ ਵਿਦਿਆਰਥੀ ਤੇ ਉਹਨਾਂ ਤੇ ਮਾਣ ਕਰਦੇ ਨੇ ਮਿਲਦੇ ਰਹਿੰਦੇ ਨੇ ਤੁਸੀਂ ਕਪੂਰ ਸਾਹਿਬ ਦੀਆਂ ਵੀਡੀਓਜ਼ ਦੇਖ ਸਕਦੇ ਹੋ ਜੇ ਤੁਹਾਨੂੰ ਕਦੇ ਨਿਰਾਸ਼ਾ ਆ ਜਵੇ ਤਾਂ ਕਪੂਰ ਸਾਹਿਬ ਨੂੰ ਯਾਦ ਕਰ ਲਓ YouTube ਤੇ ਉਹਦੀਆਂ ਵੀਡੀਓਆਂ ਦੇਖ ਲਓ ਜੇ ਤੁਹਾਨੂੰ ਫਿਰ ਵੀ ਨਿਰਾਸ਼ਾ ਆਵੇ ਤਾਂ ਆਨੰਦਨਾ ਕਿਤਾਬ ਲੈ ਕੇ ਪੜ੍ਹੋ ਇਸ ਤਰ੍ਹਾਂ ਲੱਗੇਗਾ ਜਿਵੇਂ ਕਪੂਰ ਸਾਹਿਬ ਨਾਲ ਗੱਲਾਂ ਕਰ ਰਹੇ ਹੋ ਤੇ ਤੁਹਾਡੇ ਤੇ ਪ੍ਰਭਾਵ ਪੈਗਾ ਉਹਨਾਂ ਦਾ ਤੇ ਕਪੂਰ ਸਾਹਿਬ ਦੀਆਂ ਜੋ ਮੁਸ਼ਕਲਾਂ ਨੇ ਤੇ ਉਹਨਾਂ ਬਾਰੇ ਅਸੀਂ ਜਾਣਦੇ ਨਹੀਂ ਹੈਗੇ ਤੇ ਲਿਖਿਆ ਉਹਨਾਂ ਨੇ ਖੁੱਲ ਕੇ ਆ ਕਿਉਂਕਿ ਉਹ ਪਾਕਿਸਤਾਨੋਂ ਆਏ ਸੀਗੇ ਤੇ 10-15 ਸਾਲ ਦੀ ਉਮਰ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਗਰੀਬੀ ਦੇ ਵਿੱਚ ਕੰਮ ਕਰਨਾ ਪਿਆ ਰੇਲ ਗੱਡੀਾਂ 'ਚ ਪਾਪੜ ਵੇਚਣੇ ਪਏ ਸਿਨਮੇ ਦੀ ਰੋੜੀ ਕੁੱਟਣੀ ਪਈ ਤੇ ਹੋਰ ਬਹੁਤ ਸਾਰੇ ਕੰਮ ਕਰਨੇ ਪਏ ਜਦੋਂ ਇਹ ਅਸੀਂ ਸਾਰਾ ਕੁਝ ਸੁਣਿਆ ਤੇ ਮੈਂ ਫਿਰ ਆਪਣੀ ਪੜ੍ਹਾਈ ਵੀ ਇਸ ਤਰ੍ਹਾਂ ਹੀ ਕੀਤੀ ਮੈਂ ਆਪਣੀ ਪੜ੍ਹਾਈ ਗ੍ਰੈਜੂਏਸ਼ਨ ਫਸਟ ইয়ার ਜਦੋਂ ਬੀਏ ਕਰ ਰਿਹਾ ਪੰਜਾਬੀ ਯੂਨੀਵਰਸਿਟੀ ਚ ਤਾਂ ਉਦੋਂ ਮੈਂ ਆਪਣੀ ਨੌਕਰੀ ਕਰਕੇ ਆਪਣੀ ਫੀਸ ਭਰਾਈ ਸਾਰਾ ਕੁਝ ਮੈਂ ਸਾਰੀ ਡਿਗਰੀਆਂ ਆਪਣੇ ਪੈਸੇ ਨਾਲ ਕੀਤੀਆਂ ਤੇ ਇਸ ਤਰ੍ਹਾਂ ਮੈਂ ਪ੍ਰੈਕਟੀਕਲ ਸਿੱਖਿਆ ਲੈ ਕੇ ਕਪੂਰਸਬ ਤੋਂ ਬਹੁਤ ਬਹੁਤ ਆਨੰਦ ਮਾਣਿਆ ਤੇ ਔਰ ਭਰਪੂਰ ਅਜੀਬ ਕਿਸਮ ਦੀ ਖੁਸ਼ੀ ਹੈ ਜੀ ਜਿਹੜਾ ਮੈਂ ਬਿਆਨ ਨਹੀਂ ਕਰ ਸਕਦਾ ਇਸ ਕਰਕੇ ਦੋਸਤੋ ਤੁਸੀਂ ਵੀ ਕਪੂਰ ਸਾਹਿਬ ਦੀਆਂ ਕਿਤਾਬਾਂ ਪੜੋ ਉਹਨਾਂ ਦੀਆਂ ਵੀਡੀਓਜ਼ ਦੇਖੋ ਅ ਔਰ ਜੇ ਮੈਂ ਤਾਂ ਕਹੂੰਗਾ ਜੇ ਪੰਜਾਬੀਆਂ ਦੇ ਖਾਸ ਕਰਕੇ ਨਜਵਾਨਾਂ ਦੇ ਨਵੇਂ-ਨਵੇਂ ਪਗੰਬਰ ਨੇ ਤੇ ਉਹ ਕਪੂਰ ਸਾਹਿਬ ਨੇ ਤੇ ਉਹਨਾਂ ਦਾ ਅਨੰਦ ਮਾਣੋ ਸਾਨੂੰ ਮਾਣ ਹੈ ਕਿ ਅਸੀਂ ਉਹਨਾਂ ਦੇ ਵਿਦਿਆਰਥੀਆਂ ਤੇ ਇਸ ਤੇ ਨਾਲ ਹੀ ਬਹੁਤ-ਬਹੁਤ ਸ਼ੁਕਰੀਆ ਵਿਦਵਾਨਾਂ ਦਿਆਂ ਅਸੀਂ ਗੱਲਾਂ ਕਰਦੇ ਰਵਾਂਗੇ ਕਿਉਂਕਿ ਵਿਦਵਾਨਾਂ ਦੀਆਂ ਗੱਲਾਂ ਕਰਨਾ ਸਾਡਾ ਵੀ ਕਾਦ ਉੱਚਾ ਹੁੰਦਾ ਤੇ ਉਹ ਤਾਂ ਵਿਦਵਾਨ ਹੀ ਹੈ ਤੇ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਮੈਂ कपूर ਸ਼ਬਦ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਨਾ ਪਿਆਰ ਸਤਿਕਾਰ ਤੇ ਆਨੰਦ ਦਿੱਤਾ ਮੈਨੂੰ ਘਰ ਬਿਠਾ ਕੇ ਬਰਫੀ ਵੀ ਖਲਾਈ ਉਹਨਾਂ ਨੇ ਔਰ ਕਮਾਲ ਦੀਆਂ ਗੱਲਾਂ ਦੱਸਿਆ ਪੱਤਰਕਾਰੀ ਬਾਰੇ ਕਿਉਂਕਿ ਉਹ ਹੈੱਡ ਆਫ ਦਾ ਜਰਨਲਿਜ਼ਮ ਰਹੇ ਤੇ ਮੈਂ ਇੱਕ ਪੱਤਰਕਾਰ ਦੇ ਤੌਰ ਤੇ ਵਿਚਰਦਾ ਰਿਹਾ ਤੇ ਉਹਨਾਂ ਨੇ ਵਕਤ-ਵਕਤ ਤੇ ਮੈਨੂੰ ਬਹੁਤ-ਬਹੁਤ ਕਮਾਲ ਦੀਆਂ ਸਲਾਹਾਂ ਦਿੱਤੀਆਂ ਜੇ ਤੁਹਾਨੂੰ ਸਾਡੀਆਂ ਗੱਲਾਂ ਪਸੰਦ ਆਈਆਂ ਤੇ ਮੇਰਾ ਚੈਨਲ ਸਬਸਕ੍ਰਾਈਬ ਕਰੋ ਅੱਗੋਂ ਤੋਂ ਵੀ ਇਸ ਤਰ੍ਹਾਂ ਦੇ ਵੀਡੀਓ ਦਿੰਦੇ ਰਹਾਂਗੇ ਬਹੁਤ ਬਹੁਤ ਸ਼ੁਕਰੀਆ